ਫਗਵਾੜੇ ਤੋਂ ਬਾਪੂ, ਇਹ ਭੈਣ ਯੰਗ ਆ, ਵੀਹ ਇੱਕੀ ਇੱਕੀ ਬਾਈ ਸਾਲ ਦੀ ਉਮਰ ਆ, ਇੰਨੀ ਕੁ ਜ਼ਿਆਦਾ ਅਪਸੈਟ ਆ।
ਹਾਂਜੀ, ਫਗਵਾੜੇ ਤੋਂ।
ਇਹਦੀਆਂ ਜਿਹੜੀਆਂ ਸਾਨੂੰ ਵੀਡੀਓ ਭੇਜੀਆਂ ਆਸ-ਪਾਸ ਦੇ ਲੋਕਾਂ ਨੇ,
ਹਾਂਜੀ, ਭੇਜੋ।
ਲੋਕਾਂ ਦੇ ਗੱਡ- ਮੋਟਰਸਾਈਕਲ ਥੱਲੇ ਸਿੱਟੀ ਜਾਂਦੀ ਹੈ ਹਨਾ,
ਹਾਂਜੀ, ਨੁਕਸਾਨ ਪਹੁੰਚਾਈ ਜਾਂਦੀ ਆ। ਘਰ ਦਾ ਵੀ ਜੋ ਸਮਾਨ ਜਿੰਨਾ ਵੀ ਨਾ, ਮੇਰੇ ਕੋਲ ਬਿਜਲੀ ਦਾ ਸਮਾਨ, ਘਰ ਦਾ ਸਮਾਨ, ਜੋ ਵੀ ਹਰੇਕ ਚੀਜ਼ ਨੇ ਤੋੜ ਦਿੱਤੀ ਆ।
ਭੰਨ ਤੋੜ ਕਰੀ ਜਾਂਦੇ, ਲੋਕ ਵੀ ਕੁੱਟੀ ਜਾਂਦੇ ਇਹਨੂੰ।
ਤੇ ਬਿਜਲੀ ਦਾ ਤੇ ਲੋਕਾਂ ਦੇ ਮੋਟਰਸਾਈਕਲ, ਲੋਕਾਂ ਨੂੰ ਜ਼ਖਮੀ ਕਰਨਾ, ਕਿਸੇ ਦੇ ਗਾਲਾਂ ਕੱਢਣੀਆਂ, ਜੋ ਵੀ ਅਪਸੈਟ ਕਰੀ ਜਾਣ, ਮਤਲਬ ਨੁਕਸਾਨ ਪਹੁੰਚਾਉਣਾ।
ਹੂੰ, ਤੇ ਬਾਹਰ ਜਿਹੜੇ ਲੋਕਾਂ ਦੇ ਮੋਟਰਸਾਈਕਲ ਸਕੂਟਰ ਖੜੇ ਸੀ, ਹੂੰ, ਤੁਹਾਡੇ ਤੇ ਵੀ ਹੱਥ ਚੱਕਦੀ ਆ।
ਔਰ ਇਹ ਹਿਮਾਚਲ ਹਮੀਰਪੁਰ ਤੋਂ ਮੈਂ ਲੈ ਕੇ ਆਇਆ, ਉੱਥੋਂ ਫੜੀ ਗਈ ਥਾਣੇ ਤੋਂ, ਉਹਨਾਂ ਨੇ ਫੋਨ ਕੀਤਾ, ਮੈਂ ਲੈ ਕੇ ਆਇਆ।
ਉੱਥੇ ਚਲੇ ਗਈ ਸੀਗੀ,
ਔਰ ਦੇ ਹਾਂ, ਪੰਜਾਬ ਦੇ ਜਲੰਧਰ ਏਰੀਏ ਤੋਂ ਉੱਥੋਂ ਫੜੀ ਗਈ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਭੇਜੀ ਆ, ਉਹਨੂੰ ਲੈ ਕੇ ਆਏ ਆ।
ਹਿਮਾਚਲ ਤੋਂ ਲੈ ਕੇ ਆਏ। ਬਾਪ
ਇਹ ਲੁਧਿਆਣਾ ਏਰੀਏ ਤੋਂ ਵੀ ਫੜੀ ਗਈ ਆ।
ਬਾਪੂ ਤੁਹਾਡੀ ਕਿੰਨੀ ਉਮਰ ਆ? ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਬਾਹਠ ਸਾਲ ਦੀ ਹੈ।
ਬਾਹਠ ਸਾਲ। ਕਿੰਨੇ ਬੱਚੇ ਆ ਤੁਹਾਡੇ?
ਜਿਹੜਾ ਇਹ ਮੁੰਡਾ, ਇਹ ਕੁੜੀ, ਇਹ ਬੱਚਾ ਹੈ।
ਇੱਕੋ ਹੀ ਆ ਬੱਚਾ।
ਔਰ ਮੰਮੀ ਵੀ ਅਪਸੈਟ ਹੋ ਚੁੱਕੀ, ਉਹ ਵੀ ਨਹੀਂ ਆ।
ਤੇ ਅੱਛਾ, ਇਹਦੀ ਮੰਮੀ ਵੀ ਠੀਕ ਨਹੀਂ।
ਹਾਂ, ਉਹ ਇੱਕ ਆ, ਇਹਨੂੰ ਨਾਲ ਲੈ ਕੇ ਤਿਆਰ ਨਹੀਂ ਸੀ, ਮੈਨੂੰ ਰੱਖਣ ਨੂੰ ਤਿਆਰ ਨਹੀਂ ਹੈ।
ਹੂੰ।
ਉਹ ਘਰੇ ਬੈਠੀ ਆ, ਉਹ ਵੀ ਦਿਮਾਗੀ ਤੌਰ ਤੇ ਇਹਨੂੰ ਜਿੰਨੇ ਨੇ ਰੱਖਿਆ। ਦਸ ਬਾਰਾਂ ਦਿਨ ਹੋ ਗਏ ਆ, ਦਸ ਬਾਰਾਂ ਦਿਨ ਹੋ ਗਏ ਇਹਦੀ ਦਿਮਾਗੀ ਹਾਲਤ।
ਹੋਰ ਕੋਈ ਇਹਦੇ ਮਾਮੇ ਮਾਸੀ ਦੇ ਮਾਮੇ ਮਾਸੀ ਦੇ ਪੁੱਤ, ਚਾਚੇ ਤਾਏ ਦੇ ਰਿਸ਼ਤੇਦਾਰ ਕੋਈ ਨਹੀਂ ਸਾਥ ਦੇ ਰਿਹਾ?
ਹਾਂ, ਸਭ ਸਾਥ ਛੱਡ ਗਏ ਜੀ, ਸਾਥ ਨਹੀਂ ਦੇ ਰਹੇ, ਸਭ ਸਭ ਪਿੱਛੇ ਹਟ ਗਏ, ਮਹੱਲੇ ਵਾਲੇ ਵੀ ਪਿੱਛੇ ਹਟ ਗਏ ਆ, ਰਿਸ਼ਤੇਦਾਰ ਵੀ।
ਅਸੀਂ ਇੱਕ ਵੀਡੀਓ ਵੀ ਇਹਦੇ ਨਾਲ ਅਟੈਚ ਕਰ ਰਹੇ ਹਾਂ, ਤੁਸੀਂ ਦੇਖੋ ਵੀ ਕਿਵੇਂ ਇਹ ਭੈਣ ਲੋਕਾਂ ਦੇ ਸਕੂਟਰ ਮੋਟਰਸਾਈਕਲ ਸਿੱਟੀ ਜਾਂਦੀ ਆ ਤੇ ਕਿਵੇਂ ਉਹ ਗਵਾਂਢੀ ਇਹਨੂੰ ਕੁੱਟ ਰਹੇ ਆ, ਕਿਵੇਂ ਇਹਨੇ ਥੱਪੜਾਂ ਦੇ ਨਾਲ ਇਹਨੂੰ ਕੁੱਟ ਰਹੇ ਆ।
ਇਹ ਐਮ ਸੀ ਨੇ ਭੇਜੀ ਆ ਆਪਣੇ ਇੱਕ ਇਹ, ਹਾਂ, ਉਹਨਾਂ ਕੁੱਟਿਆ ਇਹਨੂੰ। ਇਹਦੇ ਕੋਈ ਮਾਮੇ ਨੇ ਕੁੱਟਿਆ ਰੇ, ਸਕੇ ਮਾਮੇ ਨੇ, ਉਹ ਕੁੱਟਿਆ
ਦੇਖੋ ਇਹ ਅਪਸੈਟ ਹੈਗੀ ਆ ਵਿਚਾਰੀ, ਇਹਨੂੰ ਸੋਝੀ ਨਹੀਂ। ਜੇ ਸਹੀ ਹੋਵੇ ਤਾਂ ਇਦਾਂ ਦੀਆਂ ਹਰਕਤਾਂ ਕਰੇ ਹੀ ਕਿਉਂ ਵਿਚਾਰੀ? ਪਰ ਉਹਨਾਂ ਲੋਕਾਂ ਨੂੰ ਜਮਾਂ ਹੀ ਸੋਝੀ ਨਹੀਂ ਜਿਹੜੇ ਕੁੱਟਦੇ ਆ, ਉਹ ਤਾਂ ਇਹਦੇ ਨਾਲੋਂ ਵੀ ਜ਼ਿਆਦਾ ਪਾਗਲ ਨੇ ਫਿਰ। ਇਹ ਤਾਂ ਹਜੇ ਥੋੜੀ ਡਿਪਰੈਸ਼ਨ ਚ ਆ, ਉਹ ਤਾਂ ਬਾਹਲੀ ਡਿਪਰੈਸ਼ਨ ਚ ਆ, ਜਿਨ੍ਹਾਂ ਨੂੰ ਇਹੀ ਸੋਝੀ ਨਹੀਂ ਵੀ ਇਹਨੂੰ ਕੁੱਟ ਮਾਰ ਕੇ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ।
ਅੰਦਰ ਪਿੱਠ ਪਿੱਠ ਸਾਰੀ ਇਹਦੇ ਖੁਦ ਮਾਮੇ ਨੇ ਕੁੱਟਿਆ, ਇਹ ਸਾਰਾ ਮਾਮੇ ਨੇ ਕੁੱਟਿਆ ਰੇ, ਇਹਦੇ ਸਕੇ ਮਾਮੇ ਨੇ ਕੁੱਟਿਆ ਇਹਨੂੰ।
ਆ ਦੇਖੋ ਸੋਟੀਆਂ ਮਾਰ ਮਾਰ ਕੇ ਲੋਕਾਂ ਨੇ।
ਆਹ ਵਾਲੀ ਇਹਦੀ ਜ਼ਖਮ ਗੀਤਕਾ, ਗੀਤਕਾ।
ਕੀ ਨਾਂ ਇਹਦਾ ਬੱਚੀ ਦਾ? ਗੀਤਿਕਾ। ਬਸ ਗੀਤਿਕਾ ਥੱਲੇ ਕਰ ਲੈ ਪੁੱਤ, ਬਸ।
ਆਹ ਪਿੱਠ ਭਰੀ ਪਈ ਆ ਸਾਰੀ ਕੁੱਤੇ ਨੇ, ਸਰੀਰ ਦੇ ਜ਼ਖਮ ਥਾਂ ਥਾਂ ਤੇ ਜ਼ਖਮ।
ਹੂੰ, ਕੋਈ ਨਾ ਗੀਤਿਕਾ, ਠੀਕ ਹੋ ਜਾਣਾ ਮੇਰੀ ਛੋਟੀ ਭੈਣ। ਪੜ੍ਹੀ ਹੋਈ ਆ, ਪਲੱਸ ਟੂ ਕੀਤੀ ਹੈ ਕਮਰਸ ਦੇ ਵਿੱਚ,
ਪਲੱਸ ਟੂ ਹੋਈ ਆ, ਅਕਾਊਂਟ ਦਾ ਕੋਰਸ ਕੀਤਾ ਹੋਇਆ ਜਾਂਦੀ।
ਅਕਾਊਂਟ ਦਾ ਕੰਮ ਕਰਦੀ ਸੀ। ਲੈ ਪੁੱਤ ਆ ਖਾ ਦਵਾਈ।
ਸਾਡੀ ਐਮ ਸੀ ਨੇ, ਗੁਰਦੁਆਰੇ ਦੇ ਪ੍ਰਧਾਨ ਨੇ ਸਾਡੀ ਮਦਦ ਕੀਤੀ ਆ, ਉਹਨੂੰ ਭੇਜਿਆ
ਹੂੰ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ।
ਫਗਵਾੜੇ।
ਚੱਲ ਚੱਲ ਪੁੱਤ ਖਾ।
ਇੱਕ ਮਿੰਟ।
ਇਹਨੇ ਖਵਾ ਦਈ ਉਹ, ਇਹਨੇ ਇਹ ਨਾ ਹੋਵੇ ਸਮਝ ਗਏ ਗੱਲ ਸਾਰਾ ਸਮਝ ਗਿਆ।
ਦੇਣੀ ਹੈ ਉਹਨੂੰ ਹਜੇ ਰੋਟੀ ਨਹੀਂ ਦਵਾਉਣੀ।
ਸਾਡੇ ਕੋਲੇ ਅੱਜ ਰੂਹਾਂ ਇੱਥੇ ਪਹੁੰਚੀਆਂ ਜਿਨ੍ਹਾਂ ਨੂੰ ਸੱਚੀ ਹੀ ਉਹਨਾਂ ਦਰਦ ਤੇ ਦੁੱਖ ਤੇ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜਾ ਕੁਦਰਤ ਵੱਲੋਂ ਤਾਂ ਹੈ ਹੀ ਆ, ਸਾਡੇ ਸਮਾਜ ਨੇ ਵੀ ਦਿੱਤਾ ਹੋਇਆ ਨਾਲ। ਨਿਆਂਸ਼ੂ ਭੈਣ ਨੂੰ ਲੈ ਕੇ ਉਹਦੇ ਮੰਮੀ ਤੇ ਉਹਦਾ ਬੇਟਾ ਆਏ ਨੇ। ਦੇਖੋ ਨਿੱਕਾ ਜਿਹਾ ਬੱਚਾ ਆਪਣੀ ਮੰਮੀ ਤੋਂ ਡਰ ਵੀ ਰਿਹਾ ਵੀ ਮੰਮੀ ਕੁੱਟਦੀ ਆ, ਤੇ ਨਾਲ ਸ਼ਿਕਾਇਤ ਵੀ ਕਰ ਰਿਹਾ ਵੀ ਇਹ ਕੂੜਾ ਕਬਾੜਾ ਇਕੱਠਾ ਕਰਦੀ ਆ। ਇਹ ਭੈਣ ਸੜਕਾਂ ਤੋਂ ਕੂੜਾ ਚੱਕ ਚੱਕ ਕੇ ਹੁਣ ਘਰੇ ਲੈ ਆਉਂਦੀ ਆ।
ਹੋਰ ਅਪਸੈਟ ਹੋਈ ਜਾਂਦੀ ਆ, ਹੋਰ ਜ਼ਿਆਦਾ ਸਮੱਸਿਆ ਵਧੀ ਜਾਂਦੀ ਹੈ। ਤੇ ਵਾਹਿਗੁਰੂ ਕਿਰਪਾ ਕਰਨ ਭੈਣ ਵੀ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ।
ਤੁਸੀਂ ਵੀਰ ਜੀ ਆਪਣਾ ਦਿਓ ਇਹਨੂੰ ਆਸ਼ੀਰਵਾਦ ਤੁਸੀਂ।
ਕੋਈ ਨਾ ਮਾਂ, ਕੋਈ ਨਾ, ਇੱਥੇ ਹੀ ਆ ਸਾਡੇ ਕੋਲੇ। ਅਸੀਂ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਠੀਕ ਹੋ ਜਾਣਾ ਭੈਣ। ਠੀਕ ਆ, ਘਬਰਾਉਣਾ ਨਹੀਂ। ਜਿਵੇਂ ਇੱਕ ਭੈਣ ਆਪਣੇ ਭਰਾ ਨੂੰ ਲੈ ਕੇ ਆਈ ਆ ਰੱਸੀਆਂ ਨਾਲ ਬੰਨ੍ਹ ਕੇ, ਭੈਣ ਬਰਨਾਲੇ ਵਿਆਹੀ ਹੋਈ ਆ ਤੇ ਪੇਕੇ ਭੈਣ ਦੇ ਪਾਣੀਪਤ ਹਰਿਆਣੇ ਚ, ਉੱਥੋਂ ਲੈ ਕੇ ਆਈ ਆ ਆਪਦੇ ਇਕਲੌਤੇ ਭਰਾ ਨੂੰ। ਇਦਾਂ ਹੀ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ, ਠੀਕ ਹੋ ਤੁਸੀਂ? ਕੀ ਦਿੱਕ- ਕੀ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਆ ਬਾਪੂ ਜੀ ਨੂੰ?
ਸਹੁਰਾ ਹੈ। ਇਹਨਾਂ ਨੂੰ ਭਾਜੀ ਦੋ ਮਹੀਨੇ ਹੋ ਗਏ।
ਕੀ ਕਰਦੇ ਨੇ ਇਹ?
ਪਹਿਲਾਂ ਹਾਰਟ ਦੇ ਪੇਸ਼ੈਂਟ ਸੀਗੇ, ਹੁਣੇ ਕਦੇ ਸਾਰਾ ਸਾਰਾ ਦਿਨ ਬੋਲਦੇ, ਸਾਰੀ ਰਾਤ ਨਾ ਸੌਂਦੇ, ਨਾ ਦਿਨੇ ਸੌਂਦੇ ਨਾ ਰਾਤ ਸੌਂਦੇ, ਕੁੱਟਣੇ ਨੂੰ ਦੌੜਦੇ, ਕਦੇ ਮਰਨੇ ਨੂੰ ਦੌੜਦੇ, ਕਦੇ ਕਹਿੰਦੇ ਫਾਹਾ ਲੈ ਲੈਣਾ, ਕਦੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਮਾਰਨੇ ਨੂੰ ਦੌੜਦੇ।
ਮਾ- ਮਰਨ ਦੀ ਵੀ ਕੋਸ਼ਿਸ਼ ਕੀਤੀ ਇਹਨਾਂ ਨੇ?
ਹਾਂਜੀ, ਖੂਹ 'ਚ ਖੂਹ 'ਚ ਛਾਲ ਮਾਰਨੀ।
ਖੂਹ 'ਚ ਛਾਲ ਮਾਰਨ ਲੱਗੇ। ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਹਾਲ ਖਰਾਬ ਹੀ ਹੈ ਜੀ।
ਕਾਹਤੋਂ ਫਿਰ ਬਾਪੂ ਮਰਨ ਦੀ ਕੋਸ਼ਿਸ਼ ਕਾਹਤੋਂ ਕਰ ਰਹੇ ਹੋ ਯਾਰ?
ਪਤਾ ਨਹੀਂ ਦਿਮਾਗੀ ਗੱਲ ਸੀ ਸਾਰੇ ਨਾ ਬਿਮਾਰ।
ਨਹੀਂ ਨਹੀਂ, ਫਿਕਰ ਨਹੀਂ ਕਰਨਾ ਬਾਪੂ, ਅਸੀਂ ਵੀ ਤੇਰੇ ਪੁੱਤ ਆਂ, ਤੇਰੇ ਨਾਲ ਆ ਅਸੀਂ। ਹੈਂ, ਟੈਨਸ਼ਨ ਕਿਉਂ ਲੈਣਾ ਤੂੰ? ਹੈਂ ਬਾਪੂ, ਮਰਨਾ ਕੋਈ ਹੱਲ ਥੋੜੀ ਹੈ ਯਾਰ।
ਟਾਈਟ।
ਹੈਂ, ਜਿਉਣਾ ਆਪਾਂ। ਹੈਂ, ਨਹੀਂ ਤਾਂ ਤੂੰ ਪੋਤੇ ਪੋਤੀਆਂ ਵਿਆਹੁਣੇ ਆਪਦੇ। ਓ ਬਾਪੂ, ਕੀ ਨਾਂ ਤੁਹਾਡਾ? ਬਾਪੂ ਨਾਂ ਕੀ ਆ? ਬਾਪੂ ਨਾਮ ਕੀ ਹੈ ਤੁਹਾਡਾ? ਮਲਕੀਤ ਸਿੰਘ। ਕੋਈ ਨਾ। ਤੇ ਮਲਕੀਤ ਸਿੰਘ ਦਾ ਬੇਟਾ, ਨੂੰਹ ਤੇ ਵਾਈਫ ਇਸ ਉਮੀਦ ਨਾਲ ਅੱਜ ਇੱਥੇ ਲੈ ਕੇ ਆਏ ਨੇ ਵੀ ਇਹਨੂੰ ਕਿਸੇ ਤਰੀਕੇ ਅਸੀਂ ਬਚਾ ਲਈਏ। ਸਾਰੀ ਉਮਰ ਧੰਦ ਪਿੱਟਿਆ ਬਾਪੂ ਉਹਨਾਂ ਨੇ, ਮਿਹਨਤਾਂ ਕਰ ਕਰ ਜਵਾਕ ਪਾਲੇ, ਘਰ ਬਣਾਏ, ਤੇ ਹੁਣ ਜਦੋਂ ਸੁੱਖ ਲੈਣ ਦਾ ਟਾਈਮ ਆ, ਹੁਣ ਡਿਪਰੈਸ਼ਨ, ਟੈਨਸ਼ਨ ਇਸ ਤਰੀਕੇ ਨਾਲ ਹਾਵੀ ਹੋ ਗਿਆ ਵੀ ਜਾਂ ਤਾਂ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਜਾਂ ਆਪਣਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ। ਤੇ ਮਲਕੀਤ ਸਿੰਘ ਵਾਸਤੇ ਵੀ ਅਰਦਾਸ ਕਰਿਓ ਕਿ ਬਾਪੂ ਠੀਕ ਹੋ ਕੇ ਜਾਵੇ ਇੱਥੋਂ। ਇਸੇ ਤਰ੍ਹਾਂ ਹੀ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਮਾਂ। ਹਾਂਜੀ, ਕੀ ਹਾਲ ਹੈ ਵੀਰੇ? ਸਤਿ ਸ਼੍ਰੀ ਅਕਾਲ, ਠੀਕ ਆ? ਕਿੱਥੋਂ ਆਏ ਹੋ ਮਾਂ?
ਅਸੀਂ ਆਏ ਨੂਰ ਮਹਿਲ ਤੋਂ, ਜੋੜੇ ਉੱਪਲਾ ਤੋਂ, ਜਲੰਧਰ।
ਜੋੜੇ ਉਪਣਾ ਤੋਂ, ਠੀਕ ਹੈ ਮਾਂ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਆ ਵੀਰੇ ਨੂੰ?
ਇਹਨਾਂ ਨੂੰ ਹੈਗੀ ਤਿੰਨ ਚਾਰ ਸਾਲ ਤੋਂ।
ਅੱਛਾ।
ਜਿਹਦਾ ਦਵਾਈ ਨਹੀਂ ਖਾਂਦਾ, ਜਿੱਦ ਬਹੁਤ ਜ਼ਿਆਦਾ ਕਰਦਾ।
ਕਿੰਨ ਹੂੰ
ਇੱਕ ਜਿਹੜੀ ਕੂਲਿੰਗ ਆ ਨਾ, ਪਾ ਲੈਂਦਾ ਮੂੰਹ 'ਚ ਸਿੱਟ ਦਿੰਦਾ, ਪਾ ਲੈਂਦਾ ਮੂੰਹ 'ਚ ਸਿੱਟ ਦਿੰਦਾ, ਹੱਥ ਧੋ ਲੈਂਦਾ, ਵਾਰ-ਵਾਰ ਹੱਥ ਧੋਂਦਾ, ਜਿੱਦ ਕਰਦਾ ਕਿ ਦਵਾਈ ਨਹੀਂ ਖਾਂਦਾ।
ਹੂੰ।
ਜੇ ਅਸੀਂ ਦਵਾਈ ਦਾ ਕਹਿੰਦੇ ਤਾਂ ਫਿਰ ਸਾਡੇ ਮਾਰਨ ਕੁੱਟਣ ਮਾਰਨ ਪੈਂਦਾ ਸਾਨੂੰ।
ਕਿੰਨਾ ਪੜ੍ਹਿਆ ਹੋਇਆ?
Plus two.
Plus two ਕੀਤੀ।
ਇਹ ਪਾਠ ਕਰੋ।
ਕੀ ਨਾਮ ਵੀਰੇ ਤੇਰਾ?
ਨਵਜੋਤ।
ਨਵਜੋਤ।
ਹਾਂਜੀ।
ਫਿਕਰ ਨਹੀਂ ਕਰਨਾ ਵੀਰੇ, ਹੁਣ ਆਪਾਂ ਠੀਕ ਹੋ ਕੇ ਜਾਣਾ ਘਰੇ, ਠੀਕ ਆ?
ਹਾਂਜੀ ਹਾਂਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ। ਕੋਈ ਨਾ ਮਾਂ।
ਜਿੱਦਾਂ ਇਹ ਬਾਹਰ ਸੀ ਨਾ ਗਿਆ ਚਾਰ ਸਾਲ
ਕਿੱਥੇ ਰਿਹਾ ਬਾਹਰ ਇਹ?
ਇਟਲੀ ਚ, ਇਹਨੇ ਉੱਥੇ ਉੱਥੇ ਭੰਗ ਭੁੰਗ ਵੀ ਇਹਨੇ ਖਾਧੀ।
ਅੱਛਾ, ਇਟਲੀ ਲਾ ਕੇ ਆਇਆ ਚਾਰ ਸਾਲ। ਹਾਂ, ਭੰਗ ਨਾਲ ਹੀ ਹੋ ਗਿਆ ਅਪਸੈਟ, ਹਨਾ? ਕੋਈ ਹੋਰ ਤਾਂ ਨਹੀਂ ਪਰਿਵਾਰ 'ਚ ਸੀਗਾ ਇਦਾਂ ਪਹਿਲਾਂ, ਇਹਦੇ ਨਾਨਕਿਆਂ ਜਾਂ ਦਾਦਕਿਆਂ 'ਚ?
ਨਹੀਂ ਨਹੀਂ, ਦਾਦਕਿਆਂ ਥੋੜੀ ਜਿਹੀ ਪ੍ਰੋਬਲਮ ਹੈਗੀ ਆ
ਹੈਗੀ ਹੈ। ਹਾਂਜੀ।
ਮੈਂ ਇਹਦਾ ਮਾਮਾ।
ਜਿੱਦਾਂ ਦੀ
ਅੱਛਾ ਜੀ।
ਅਸੀਂ ਦਵਾਈ ਲੈ ਕੇ ਗਏ, ਸੁਣਿਆ ਸੀ ਤੁਹਾਨੂੰ ਬਹੁਤ ਬਾਹਰੋਂ ਦੇਖਿਆ ਸੀ, ਇਟਲੀ ਵੀ ਸਾਡੇ ਕੋਲ ਰਿਹਾ, ਭੰਗ ਔਰ ਨਸ਼ੇ ਦਾ ਬਹੁਤ ਪੀਂਦਾ ਰਿਹਾ।
ਉੱਥੇ
ਹੂੰ।
ਉੱਥੇ ਮੰਜੇ ਬੜਾ ਸਮਝਾਇਆ, ਨਹੀਂ ਆਖੇ ਲੱਗਾ। ਉੱਥੋਂ ਫਿਰ ਇੱਧਰ ਭੇਜਿਆ, ਇੱਧਰ ਭੇਜਿਆ, ਅਜੇ ਵੀ ਮਾਂ ਪਿਓ ਨੂੰ ਕੁੱਟਦਾ ਬਹੁਤ ਜ਼ਿਆਦਾ।
ਜਾਣੀ ਇੱਥੇ ਹੁਣ ਕੂਲਿੰਗ ਤੇ ਆ।
ਫਿਰ ਦੋ ਦਿਨ ਦਵਾਈ ਇਹਨਾਂ ਦੇ ਕੋਲ ਰਹਿ ਕੇ ਖਵਾਈ, ਉੱਥੇ ਖਾਂਦਾ ਨਹੀਂ ਸੀ। ਫਿਰ ਮੈਂ ਕਿਹਾ ਮੇਰਾ ਵੀ ਔਖਾ, ਮੈਂ ਤੇ ਆਪਦੇ ਕੋਲ ਲੈ ਗਿਆ।
ਹੁਣ ਹਫ਼ਤਾ ਹੋ ਗਿਆ ਇੱਥੇ
ਉੱਥੇ ਹਫ਼ਤਾ ਉੱਥੇ ਆ, ਉੱਥੇ ਵੀ ਅੱਜ ਰਾਹ 'ਚ ਵੀਡੀਓ ਚਾਰ ਵਾਰੀ ਬਣਾਈਆਂ, ਇੰਨਾ ਗਾਲਾਂ ਕੱਢਦਾ, ਇੰਨਾ ਲੜਦਾ ਸਾਡੇ ਨਾਲ।
ਵੀ ਦਵਾਈ ਨਹੀਂ ਖਾਣੀ।
ਨਹੀਂ ਖਾਣੀ ਪੀਣੀ ਤੇ ਘੋਲ ਕੇ ਦਿੰਨੇ, ਅਸੀਂ ਚੋਰੀ ਦਿੰਨੇ ਕਰਦੇ ਹਾਂ, ਇਹ ਕਹਿੰਦਾ ਨਹੀਂ ਖਾਣੀ ਆ।
ਕਹਿੰਦਾ ਮੈਨੂੰ ਕਿਹੜੀ ਕੋਈ ਪ੍ਰੋਬਲਮ ਆ, ਮੈਂ ਠੀਕ ਆ।
ਇੰਨਾ ਤੰਗ ਕਰਦਾ ਤੇ ਮੈਂ ਦੱਸੋ ਕੀ ਦੇਣਾ, ਮੈਨੂੰ ਵੀ ਪੈਂਦਾ ਤੇ ਉਹਨੂੰ ਵੀ ਪੈਂਦਾ। ਇਹਦਾ ਪੇ ਮੈਨੂੰ ਕਹਿੰਦਾ ਰਹਿ ਪੈ, ਉਹ ਕਹਿੰਦਾ ਡਰਦਾ ਮੈਂ ਰਹਿਣਾ ਨਹੀਂ, ਮੈਨੂੰ
ਸਰ, ਇੱਕ ਹਫ਼ਤਾ ਹੋ ਗਿਆ।
ਇੱਕ ਮਿੰਟ, ਟੈਨਸ਼ਨ ਚ ਉਹ ਵੀ
ਗਾਲ ਘੁੱਟ ਕੇ ਮਾਰ ਦੂੰਗਾ।
ਸਰ, ਇੱਕ ਹਫ਼ਤਾ ਹੋ ਗਿਆ, ਮੈਂ ਡਰੱਗ ਤੋਂ ਬਗੈਰ ਹਾਂ।
ਤੇ ਮੈਂ ਕਿਹਾ ਮੈਂ ਸਾਨੂੰ ਦੇ ਜ਼ਿੰਮੇਵਾਰੀ, ਉਹ ਪਿੱਛੇ ਵੀ ਨਹੀਂ ਹਟਦਾ, ਇਹ ਤਾਂ ਥੋੜ੍ਹਾ ਪਿਛਾਂਹ ਹਟ ਜਾ, ਕੋਲ ਹੀ ਆਹ ਹੋਵੇ ਬੈਠਾ ਖੜਾ ਹੋਵੇ, ਰਹਿਣਾ ਵੀ ਰਹਿਣਾ ਵੀ ਕੋਲ ਆ।
ਕਿੱਥੇ ਆ ਉਹ? ਆ ਬਾਪੂ ਇੱਧਰ ਆ, ਇੱਧਰ। ਹੂੰ।
ਇਹ ਇੰਨਾ ਤੰਗ ਕਰਦਾ ਬਹੁਤ ਜ਼ਿਆਦਾ।
ਉਹ ਵੀ ਟੈਨਸ਼ਨ ਚ ਆ, ਜਿੱਦਾਂ ਟੈਨਸ਼ਨ ਚ ਉਹ ਵੀ ਬਹੁਤ ਆ।
ਬਾਹਰੋਂ ਸਾਡੀ ਭੈਣ ਆ, ਉਹ ਮੈਨੂੰ ਕਹਿੰਦੀ ਤੂੰ ਰਹਿ ਰਹੂਗਾ ਦੋ
ਕਿੰਨੇ ਭੈਣ ਭਰਾ ਨੇ?
ਇਹੀ ਆ ਭੈਣ ਬਾਹਰ ਗਈ।
ਭੈਣ ਤੇ ਭਰਾ।
ਬਾਪੂ ਸਤਿ ਸ੍ਰੀ ਅਕਾਲ।
ਅੱਛਾ ਜੀ, ਹਾਂਜੀ ਠੀਕ ਹੈ ਜੀ।
ਜੋ ਠੀਕ ਹੋ ਬਾਪੂ? ਤੁਹਾਡੇ ਤੇ ਵੀ ਹੱਥ ਚੱਕਦਾ?
ਸਰ ਇੱਦਾਂ ਬੇਨਤੀ ਹੈ ਨਾ, ਜਦੋਂ ਅਸੀਂ ਕਹਿੰਦੇ ਵੀ ਨਹਾ ਲਾ, ਰੋਟੀ ਖਾ ਲਾ ਟਾਈਮ ਨਾਲ, ਤੇ ਜਾਣੀ ਨਹੀਂ ਖਾਂਦਾ, ਨਹਾਉਣਾ ਮਰਜ਼ੀ ਨਾਲ, ਤੇ ਜ਼ਿਆਦਾ ਕਰਤਾ ਫੇਰ ਹੱਥ ਚੱਕਦਾ।
ਚੱਕਦਾ, ਨਹਾਉਂਦਾ ਨਹੀਂ ਹਫਤਾ ਹਫਤਾ,
ਉਹ
ਸੱਚੀ
ਸਾਨੂੰ ਫਿਰ ਸਾਡੇ ਤੇ ਹੱਥ
ਪਹਿਲਾਂ ਨਹੀਂ,
ਗੱਲ ਦੱਸਾਂ,
ਚੱਕਦਾ।
ਪਹਿਲਾਂ ਨਹੀਂ।
ਹਾਂ,
ਉਹ ਜੇ ਮਤਲਬ ਮੈਂ ਮਾਰਤਾ ਨਾ ਫੇਰ ਮਾਰਦਾ, ਉੱਦਾਂ ਨਹੀਂ ਮਾਰਦਾ। ਮਾਰਦਾ ਹੈਗਾ ਉੱਦਾਂ ਨਹੀਂ, ਪਹਿਲਾਂ ਨਹੀਂ ਮਾਰਦਾ
ਨਹੀਂ ਮਾਰਦਾ, ਫੜਦਾ ਵਾ, ਗਲੋਂ ਫੜਦਾ
ਨਹੀਂ ਨਹੀਂ, ਓਦਾਂ ਵੀ ਜਿੱਦਾਂ ਗਲੋਂ ਫੜ
ਸਰ, ਪਹਿਲਾਂ ਨਹੀਂ ਮਾਰਦਾ,
ਐਵੇਂ ਹੁਣ ਇਹ ਛੱਡ ਵੀ ਨਹੀਂ ਸਕਦਾ।
ਲਈਦਾ ਜਿੱਦਾਂ ਹੁਣ ਤਕੜਾ ਆ ਜਿੱਦਾਂ
ਹੂੰ।
ਪਹਿਲਾਂ ਨਹੀਂ ਮਾਰਦਾ।
ਤੁਸੀਂ ਗੱਲ ਸਮਝ, ਛੱਡ ਇਹਨੂੰ ਜੇ ਕਹਿੰਦਾ ਦਵਾਈ ਅਸੀਂ ਖਾ ਲਾ, ਅਸੀਂ ਜ਼ਿੰਮੇਵਾਰ ਛੱਡ ਕੇ ਛੱਡ ਦੇ।
ਮੰਨ ਲਓ।
ਇਹ ਘਰੋਂ ਮੇਰੇ ਵੀ ਨਹੀਂ ਉੱਥੇ ਜਾਣਾ। ਮੈਂ ਕਿਹਾ ਤੂੰ ਆਪਣੇ ਘਰ ਜਾ ਕੇ ਮਿਸਤਰੀ ਲੱਗੇ ਕਰ ਕਰਾ ਕੰਮ, ਮੈਂ ਜਾਣਾ ਵੀ ਨਹੀਂ।
ਹੁਣ ਅਸੀਂ ਇਹ ਸੋਚਿਆ ਸੀ ਵੀ ਚੱਲ ਅਸੀਂ ਇਹਦੀ ਦਵਾਈ ਲੈ ਲਈ, ਹੁਣ ਇਹ ਭਰਾ ਮੇਰਾ ਬਾਹਰੋਂ ਆਇਆ ਵੀ ਅਸੀਂ ਇਹਦੇ ਕੋਲ ਰਹਿ ਲਵਾਂਗੇ।
ਖਾ ਲੂਗਾ
ਗੱਲ ਮੇਨ ਇਹ ਆ, ਗੱਲ ਇੰਨਾ ਜਿੱਦਾਂ ਜ਼ਿਆਦਾ ਡਿਪਰੈਸ਼ਨ 'ਚ ਨਹੀਂ ਹੈਗਾ, ਜਾਣੀ ਠੀਕ ਆ, ਪਰ ਮੇਨ ਗੱਲ ਇਹਦੀ ਹੈ ਦਵਾਈ ਨਹੀਂ ਖਾਂਦਾ।
ਹੈ ਨਾਰਮਲ ਨਾਰਮਲ।
ਜਦੋਂ ਦਵਾਈ ਦਾ ਕਹੀਏ ਤਾਂ ਸਾਨੂੰ ਕੁੱਟਣ ਮਾਰਨ ਪੈਂਦਾ।
ਕੋਈ ਨਾ ਜੀ, ਇੱਥੇ ਰਹਿ ਕੇ ਖਾਊਗਾ ਦਵਾਈ, ਤੁਸੀਂ ਨਾਲ ਰੁਕਣਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਕੋਈ ਗੱਲ ਨਹੀਂ ਬਾਪੂ, ਤੁਸੀਂ ਘਰੇ ਜਾ ਕੇ ਮਿਸਤਰੀ ਦਾ ਕੰਮ ਕੁਮ ਦੇਖੋ, ਬਿਲਕੁਲ ਠੀਕ ਹੋ ਜੂ ਤੇਰਾ ਪੁੱਤ, ਫਿਕਰ ਨਹੀਂ ਕਰਨਾ, ਠੀਕ ਆ?
ਨਹੀਂ, ਇਹ ਰਹਿ ਸਕਦਾ, ਕਹਿੰਦਾ ਮੈਂ ਰਹਿਣਾ ਇਹਦੇ ਕੋਲ ਆ। ਇਹ ਕਹਿੰਦਾ ਮੈਂ ਰਹਿਣਾ, ਮੈਂ ਕਿਹਾ ਮੈਂ ਚਲੀ ਜਾਂਦਾ ਪਿੰਡ ਘਰ
ਹਾਂਜੀ,
ਹੂੰ।
ਪਿੱਛੇ ਦੋ
ਰੋਟੀ
ਕੋਈ ਗੱਲ ਨੀ।
ਜਣੇ ਰਵਾਂਗੇ,
ਹਾਂਜੀ ਖਾਧੀ ਹੈ।
ਦੋ ਜਣੇ ਰਹਿਣਗੇ ਜੀ।
ਲੈ ਵੀ ਨਵਜੋਤ, ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਦਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਕਈ ਵਾਰੀ ਮੂੰਹ 'ਚ ਪਾਉਂਦਾ ਫੋਨ ਕਰਿਓ ਸਾਡੇ ਕੋਲ ਬਾਹਰ।
ਗੁਰੂ ਨਾਨਕ
ਲੈ ਵੀ ਨਵਜੋਤ ਸਿਆਂ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ, ਮੇਰੇ ਵੀਰ ਨੂੰ ਤੰਦਰੁਸਤੀਆਂ ਬਖਸ਼ਣ।
ਜੇ ਸੁਲਤਾਨਪੁਰ ਸਾਹਿਬ ਮੈਂ
ਠੀਕ ਹੈ, ਖੜਾ ਹੋ ਕੇ ਜੱਫੀ ਪਾ ਯਾਰ, ਉਹ ਖੜਾ ਹੋ ਕੇ ਜੱਫੀ ਪਾ ਨਵਜੋਤ
ਸਰ ਮੈਂ
ਮੈਂ ਐਤਵਾਰ ਹਾਂਜੀ ਸਾਹਿਬ ਸੇਵਾ ਕਰਨ ਜਾਂਦਾ ਤੇ ਉੱਥੋਂ ਮੈਨੂੰ ਫੋਨ ਗਿਆ, ਮੈਂ ਗੋਲੀ ਵਾਂਗੂ ਆਇਆ ਉੱਥੋਂ।
ਜੀ।
ਡੇਢ
ਦੋ ਵਾਰੀ ਮਾਂ ਕਹਿਣ ਨਾ ਮਾਮਾ ਬਣਦਾ ਬਾਪੂ, ਫਿਰ ਮਾਮਾ ਵੀ ਆ ਤੂੰ।
ਤੇ
ਡੇਢ ਦੋ ਸਾਲ ਮੈਂ ਚੁਪਹਿਰੇ ਕੱਟੇ,
ਮੈਂ ਤਿੰਨ ਦਿਨ ਚਾਰ ਦਿਨ ਮਿੰਟਾਂ ਕਰਦਾ, ਮੇਰੀ ਦਾੜੀ ਵੱਲ ਦੇਖ, ਤੂੰ ਹਟ ਜਾ, ਰੋਂਦਾ ਰਿਹਾ ਕਰ, ਪੁੱਛ ਲੈ।
ਦੋ ਸਾਲ ਲਗਾਤਾਰ ਮੈਂ ਚੁਪਹਿਰੇ ਕੱਟੇ।
ਇਹ ਨਹੀਂ ਕਿਸੇ ਗੱਲ ਤੋਂ
ਪਰ ਮਾਂ ਇਹਦੇ ਵੱਸ ਦੀ ਗੱਲ ਨਹੀਂ, ਜੋ ਇਹਨੇ ਗਲਤ ਪੰਗਾ ਲੈ ਲਿਆ ਭੰਗ ਨਾਲ, ਉਹਨੇ ਇਹਦਾ ਦਿਮਾਗ ਚੱਕਤਾ ਤੇ ਇਹਦੇ ਕੋਈ ਵੱਸ ਦੀ ਗੱਲ ਨਹੀਂ, ਇਹ ਜਾਣ ਕੇ ਨਹੀਂ ਕਰਦਾ।
ਚੱਕਿਆ ਪਿਆ।
ਬਾਕੀ ਸਾਰੀ ਸੋਝੀ ਹੈਗੀ, ਜਦੋਂ ਕੈਮੀਕਲ ਚੇਂਜ ਹੋ ਜਾਂਦੇ ਇੱਕਦਮ ਹੀ ਇਹਦੀ ਸੋਚ ਬਦਲ ਜਾਂਦੀ ਹੈ।
ਹਾਂ ਜੀ ਹਾਂਜੀ। ਇਹ ਕਹਿੰਦਾ ਹੁਣ ਜਿੱਦਾਂ ਦਾ ਕੰਮ ਖਰਾਬ ਹੋਇਆ ਨਾ, ਜਿਹਨੇ ਫੋਨ ਤੋਂ ਨੈਟ ਤੋਂ ਦੇਖ ਲਿਆ ਕੋਈ ਏਜੰਟ, ਡੈਡੀ ਚੱਲ ਹੁਸ਼ਿਆਰਪੁਰ
ਠੀਕ ਆ।
ਜੱਟ ਨੂੰ ਫੋਨ ਕਰੀ ਜਾਂਦਾ,
ਆ, ਰੋਪੜ ਆ, ਚੱਲ ਆਪਾਂ ਟਿਕਟ ਹੀ ਲੈਣੀ ਪੈਣੀ ਮੈਨੂੰ,
ਹੂੰ
ਮੇਰਾ ਵਿਆਹ ਕਰਦੇ, ਮੈਨੂੰ ਬਾਹਰ ਭੇਜ ਦਿਓ।
ਮੈਂ ਟਿਕਟ ਹੀ ਲੈਣੀ ਆ ਬਸ, ਹਨਾ।
ਹੋਰ ਕਹਿੰਦਾ ਸਹੀ ਹੋਇਆ, ਦਵਾਈ ਦਿਖਾ, ਦਵਾਈ ਦਿਖਾਣਾ।
ਨਵਜੋਤ ਫੋਨ ਕਿੱਥੇ ਤੇਰਾ?
ਤੁਸੀਂ ਕਹਿੰਦੇ ਅੱਜ
ਫੋਨ ਸਰ ਕੋਲ ਹੀ
ਦਿਖਾਈ ਕਿਹੜਾ ਫੋਨ ਰੱਖਿਆ ਹੋਇਆ?
ਹਾਂ
ਫੋਨ ਫੰਕਸ਼ਨ ਕੱਢ ਲੈਂਦਾ ਹੈ।
ਮੰਨਦੇ ਆ।
ਇਹਨੂੰ ਪ੍ਰੈਸ਼ਰ ਬਹੁਤ ਹੋਇਆ, ਦਵਾਈ ਇਹ ਵੀ
ਬੰਦ ਆ। ਚਲ ਮੈਂ ਆ ਬਾਈ ਦਾ ਫੋਨ ਚਾਰਜ ਕਰਕੇ ਦੇਣਾ।
ਚਾਰ
ਅੱਛਾ ਬਾਅਦ ਚ
ਤੂੰ ਵੀ ਦਵਾਈ ਖਾ ਲਾ, ਦਵਾਈ ਦਾ ਨੁਕਸਾਨ ਕੋਈ ਨਹੀਂ, ਬਹੁਤ ਪ੍ਰੈਸ਼ਰ ਤੇ ਮੰਨਦਾ ਨਹੀਂ।
ਇਹਨਾਂ ਨੂੰ ਵੀ ਚੈੱਕਅਪ ਕਰਾਇਆ ਵਾ,
ਨਹੀਂ ਕਰਾਇਆ ਨਾ।
ਗੱਲ, ਕਹਿੰਦਾ ਮੈਂ ਪੜ੍ਹਿਆ ਲਿਖਿਆ।
ਕੱਲ ਨੂੰ ਦਿਖਾਉਣਾ ਵਾ ਚੈੱਕਅਪ ਕਰਾਉਣਾ ਡੈਡੀ ਨੂੰ।
ਮੈਂ ਕਹਿੰਦਾ ਪੜ੍ਹਿਆ ਲਿਖਿਆ, ਮੈਂ ਕਿਹਾ ਇਹ ਹੋ ਸਕਦਾ।
ਇਹਨਾਂ ਨੂੰ ਵੀ ਕੱਲ ਨੂੰ ਦਵਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਇੱਕ ਇਦਾਂ ਹੀ ਇਹ ਭਰਾ ਆਪਣੀ ਭੈਣ ਨੂੰ ਬੰਨ ਕੇ ਲੈ ਕੇ ਆਇਆ ਅੱਜ। ਬਾਈ ਇਹ ਸਵੇਰ ਦਾ ਰੋਈ ਜਾਂਦਾ ਵਿਚਾਰਾ, ਕਹਿੰਦਾ ਬਾਈ ਵੀ ਬਹੁਤ ਔਖੇ ਆ, ਕੱਪੜੇ ਲਾਹ ਦਿੰਦੀ ਆ। ਇੱਕ ਭੈਣ ਆਪਣੇ ਭਰਾ ਦੇ ਸਾਹਮਣੇ, ਉਹਨੂੰ ਇੰਨੀ ਵੀ ਸੋਝੀ ਨਹੀਂ ਵੀ ਮੈਂ ਉਹਦੇ ਸਾਹਮਣੇ ਕਿੱਦਾਂ ਰਹਿਣਾ। ਬਾਈ ਵਿਚਾਰਾ ਦੱਸੇ, ਕਹਿੰਦਾ ਬਾਈ ਸ਼ਰਮ ਆਉਂਦੀ ਹੈ ਜਦੋਂ ਸਾਰੇ ਕੱਪੜੇ ਪਾੜ ਦਿੰਦੀ ਆ, ਜੇ ਨਹੀਂ ਬੰਨ ਕੇ ਰੱਖਦੇ ਫਿਰ ਇਹ ਭੱਜ ਜਾਂਦੀ ਹੈ ਬਾਹਰ, ਕੁੱਟਮਾਰ ਭੰਨ ਤੋੜ ਕਰਦੀ ਆ।
ਸਾਰਾ ਸਮਾਨ ਖਿਲਾਰੀ ਜਾਣਾ, ਬਾਹਰ ਅੰਦਰ ਭੱਜੀ ਜਾਣਾ, ਰੋਟੀ ਵੀ ਨਹੀਂ ਖਾਣੀ।
ਕਿੱਥੋਂ ਆਏ ਹੋ ਵੀਰੇ?
ਫਗਵਾੜੇ ਨੇੜੇ ਪਿੰਡ ਖੋਥੜਾ ਜੀ ਮੇਰਾ।
ਫਗਵਾੜੇ ਕੋਲੇ ਪਿੰਡ ਖੋਤੜਾ।
ਖੋਥੜਾ।
ਕੋਈ ਨਾ ਬਾਈ, ਰੋ ਨਾ ਰੋ। ਅੱਜ ਕੱਲ
ਇਹਨੂੰ ਵੀਹ ਸਾਲ ਹੋ ਗਏ ਲੈ ਕੇ ਫਿਰਦੇ ਨੂੰ ਮੈਨੂੰ।
ਇਦਾਂ ਦੇ ਸਤਯੁਗੀ ਭਰਾ ਵੀ ਹੈਗੇ ਆ, ਜਿੱਥੇ ਅੱਜ ਕੱਲ ਭੈਣ ਭਰਾਵਾਂ ਨੇ ਮੁੱਖ ਮੋੜ ਲਏ ਆਪਦਿਆਂ ਤੋਂ, ਉੱਥੇ ਕੁਝ ਚੰਗੇ ਵੀ ਆ ਜਿਹੜਾ ਅੱਜ ਰੋ ਰਿਹਾ ਇਸ ਭੈਣ ਵਾਸਤੇ। ਨਹੀਂ ਤਾਂ ਲੋਕ ਦਿਮਾਗੀ ਅਪਸੈਟ ਹੋਏ ਪਿਓ ਨੂੰ ਵੀ ਛੱਡ ਦਿੰਦੇ ਆ, ਮਾਂ ਨੂੰ ਵੀ ਛੱਡ ਦਿੰਦੇ ਆ, ਬੱਚਿਆਂ ਨੂੰ ਵੀ ਛੱਡ ਦਿੰਦੇ ਆ। ਇਹ ਭਰਾ ਆਪਣੀ ਭੈਣ ਦੀ ਜ਼ਿੰਮੇਵਾਰੀ ਚ।
ਪਚਾਸੀ ਸਾਲ ਦੀ ਮੇਰੀ ਜੀ ਕਹਿੰਦੀ ਇਹਨੂੰ ਕੁੜੀ ਨੂੰ ਬਚਾ ਲਾ ਮੈਨੂੰ।
ਕੋਈ ਨਾ ਬਾਈ, ਠੀਕ ਹੋਊ, ਕੋਈ ਨਾ ਬਾਈ, ਹੁਣ ਵਾਹਿਗੁਰੂ ਮਿਹਰ ਕਰਨਗੇ, ਫਿਕਰ ਨਾ ਕਰ, ਮੇਰੀ ਭੈਣ ਨੇ ਠੀਕ ਹੋ ਜਾਣਾ ਹਨਾ।
ਮੈਂ ਕੋਈ ਜਗ੍ਹਾ ਛੱਡੀ ਨਹੀਂ।
ਭੈਣੇ ਸਤਿ ਸ੍ਰੀ ਅਕਾਲ, ਤਕੜੀਆਂ ਊਸ਼ਾ ਰਾਣੀ ਠੀਕ ਆ? ਕੋਈ ਰੋ ਨਾ ਵੀਰੇ, ਰੋ ਲੈ ਊਸ਼ਾ ਰਾਣੀ ਭੈਣੇ ਗੋਲੀ ਖਾ ਲਾ, ਦਵਾਈ ਲੈ ਲਾ, ਦਵਾਈ ਲੈ ਲੈ ਭੈਣੇ ਦਵਾਈ।
ਮੈਂ ਆਪ ਹੁਣ ਮੇਰਾ ਸਰੀਰ ਵੀ ਸਾਥ ਨਹੀਂ ਦਿੰਦਾ ਇਹ ਉਮਰ 'ਚ।
ਵਾਹਿਗੁਰੂ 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 ਵਾਹਿਗੁਰੂ। ਪਾਣੀ ਪੀ ਲੈ। ਵਾਹਿਗੁਰੂ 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 ਵਾਹਿਗੁਰੂ।